ਜੈ ਹਨੂਮਾਨ, ਜੈ ਸ਼੍ਰੀ ਰਾਮ। ਦੋਸਤੋ, ਜਿਹੜਾ ਭਾਗਸੂਨਾਗ ਵਿਖੇ ਝਰਨਾ ਚੱਲ ਰਿਹਾ ਹੈ, ਆਖਰਕਾਰ ਨੂੰ ਉਹਦਾ ਪਾਣੀ ਵੱਖ-ਵੱਖ ਪਾਈਪਾਂ ਰਾਹੀਂ ਇੱਥੇ ਲਿਆਂਦਾ ਗਿਆ। ਆਹ ਦੇਖੋ, ਇੱਥੇ ਇੱਕ ਤਲਾਬ ਬਣਿਆ, ਪੌਂਡ ਬਣਿਆ ਤੇ ਇੱਥੇ ਲੋਕ ਇਹੀ ਪਾਣੀ ਪੀ ਵੀ ਲੈਂਦੇ ਆ। ਬਹੁਤ ਗੁਣਕਾਰੀ ਪਾਣੀ ਹੈ। ਤੇ ਇਸ ਤੋਂ ਬਾਅਦ ਇੱਕ ਹੋਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਪਾਣੀ ਇੱਕ ਸਵਿਮਿੰਗ ਪੂਲ ਦੇ ਰੂਪ ਵਿੱਚ ਇੱਥੇ ਇਕੱਠਾ ਕੀਤਾ ਗਿਆ। ਆਹ ਦੇਖੋ, ਤੇ ਲੋਕ ਇੱਥੇ ਸਵਿਮਿੰਗ ਕਰਨ ਆਉਂਦੇ ਆ। 6-7 ਫੁੱਟ ਡੂੰਘਾ ਇਹ, ਇਸ ਕਰਕੇ ਧਿਆਨ ਨਾਲ ਇੱਥੇ ਸਵਿਮਿੰਗ ਕਰਨ ਦੀ ਲੋੜ ਹੈ, ਪਰ ਬੜਾ ਸਾਫ਼ ਨਿਰਮਲ ਪਾਣੀ। ਦੇਖੋ, ਇਹ ਪਾਣੀ ਐਂ ਡਿੱਗ ਰਿਹਾ ਜੀ, ਇਹ ਆਹ ਪਾਈਪਾਂ ਰਾਹੀਂ ਐਂ ਇਹ ਪੂਲ ਭਰਿਆ ਰਹਿੰਦਾ ਤੇ ਉਹ ਐਂਡ ਤੇ ਓਵਰਫਲੋ ਹੋ ਕੇ ਜਿਹੜਾ ਵਾਧੂ ਪਾਣੀ ਉਹ ਬਾਹਰ ਨਿਕਲ ਜਾਂਦਾ। ਪੂਲ ਇਸੇ ਤਰ੍ਹਾਂ ਹੀ ਇੱਧਰੋਂ ਪਾਣੀ ਡਿੱਗਦਾ ਤੇ ਇੱਧਰ ਵੀ ਪਾਣੀ ਡਿੱਗਦਾ। ਲਗਾਤਾਰ ਪਾਣੀ ਇਹ ਆਉਂਦਾ ਰਹਿੰਦਾ। ਵੀਡੀਓ ਵੇਖਣ ਲਈ ਧੰਨਵਾਦ।